ਗੁਰਦਾਸਪੁਰ ਦੇ ਬਬਰੀ ਬਾਈਪਾਸ ਨੇੜੇ ਮੈਰੀਟੋਰੀਆ ਸਕੂਲ ਦੇ ਨਾਲ ਬਣੀ ਅਰਬਨ ਸਟੇਟ ਪੁੱਡਾ ਕਲੋਨੀ ਵਿੱਚ 50 ਦੇ ਕਰੀਬ ਘਰਾਂ ਵਿੱਚ ਪਿਛਲੇ 10 ਦਿਨਾਂ ਤੋਂ ਬਿਜਲੀ ਦੀ ਸਪਲਾਈ ਨਹੀਂ ਆ ਰਹੀ ਜਿਸ ਨੂੰ ਲੈ ਕੇ ਕਲੋਨੀ ਵਾਸੀਆਂ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਪਤਾ ਲੱਗਾ ਕਿ ਕਲੋਨੀ ਵਿੱਚ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਵੇਂ ਕਿ ਕਲੋਨੀ ਦਾ ਅਜੇ ਤੱਕ 메ਨ ਗੇਟ ਤੱਕ ਨਹੀਂ ਬਣਿਆ ਤੇ ਨਾ ਹੀ ਚਾਰਜ ਵਾਰੀ ਕੀਤੀ ਗਈ ਹੈ ਜਿਸ ਨਾਲ ਕਿਸੇ ਵੀ ਪ੍ਰਕਾਰ ਦੀ ਸੁਰੱਖਿਆ ਦਾ ਕੋਈ ਇੰਤਿਹਾਮ ਨਹੀਂ ਹੈ ਕਲੋਨੀ ਵਾਸੀਆਂ ਮੁਤਾਬਕ ਕਲੋਨੀ ਵਿੱਚ ਸਾਲ 2016 ਤੋਂ ਬਾਅਦ ਸੜਕਾਂ ਵੀ ਨਹੀਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਵਾਟਰ ਸਪਲਾਈ ਤਾਂ ਪਾ ਦਿੱਤੀ ਗਈ ਹੈ ਪਰ ਪਾਣੀ ਨਹੀਂ ਪਹੁੰਚਿਆ ਲੋਕਾਂ ਮੁਤਾਬਕ ਕਲੋਨੀ ਵਿੱਚ 66 ਕੇਵੀ ਪਾਵਰ ਸਟੇਸ਼ਨ ਹੈ ਪਰ ਸ਼ਿਕਾਇਤ ਸੁਣ ਲੈ ਕੋਈ ਵੀ ਅਧਿਕਾਰੀ ਨਹੀਂ ਹੈ ਕਲੋਨੀ ਦੇ ਵਾਸੀਆਂ ਦਾ ਕਹਿਣਾ ਹੈ ਕਿ ਵਾਰ-ਵਾਰ ਸ਼ਿਕਾਇਤ ਕਰਨ ਦੇ ਵੀ ਪਾਵਰ ਕਾਮ ਦੇ ਅਧਿਕਾਰੀਆਂ ਵੱਲੋਂ ਇਸ ਮਸਿਆ ਦਾ ਹੱਲ ਨਹੀਂ ਕੀਤਾ ਗਿਆ ਉਹਨਾਂ ਮੰਗ ਕੀਤੀ ਗਈ ਅਗਰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਨਾ ਹੋਇਆ ਤਾਂ ਉਸ ਮਾਸੇ ਵੀ ਸੰਸਥਾਾਂਾਂ ਦੇ ਕਿਸਾਨਾਂ ਨਾਲ ਮਿਲ ਕੇ ਸੜਕਾਂ ਦੇ ਉਤਰਨਗੇ ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਆ ਕਈ ਦਿਨਾਂ ਤੋਂ ਇਹਨਾਂ ਦੇ 50-60 ਘਰਾਂ ਦੀ ਬਿਜਲੀ ਜਿਹੜੀ ਬੰਦ ਆ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ 1 ਕਰੋੜ-ਕਰੋੜ ਰੁਪਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਕਰਿ ਦਿਆ ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮਾ ਪੂੰਜੀ ਜਾਂ ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ ਸਾਰੀ-ਸਾਰੀ ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਭ ਤੋਂ ਪਹਿਲੇ ਆਧਾਰ ਤੇ ਹੱਲ ਕਰਨਾ ਚਾਹੀਦਾ ਹੈ ਜੇਕਰ ਕੋਈ ਪ੍ਰਾਈਵੇਟ ਕਲੋਨੀ ਲਾਈਜ਼ਰ ਕਲੋਨੀ ਕੱਟਦਾ ਤੇ ਇਹ ਆਪਣੀਆਂ ਹਦਾਇਤਾਂ ਦਾ ਬੋਰਡ ਲਾ ਦਿੰਦੇ ਆ ਵੀ ਸਭ ਤੋਂ ਪਹਿਲਾਂ ਆ ਦੀ ਚਾਰਦਵਾਰੀ ਕਰਾਓ ਜੀ ਉਹਦੇ ਬਾਅਦ ਸੀਵਰੇਜ ਉਹਦੇ ਬਾਅਦ ਵਾਟਰ ਟ੍ਰੀਟਮੈਂਟ ਪਲਾਂਟ ਉਹਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਉਹਦੇ ਬਾਅਦ ਸਿਕਿਉਰਿਟੀ ਪਰਪਸ ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰਦਵਾਰੀ ਪੂਰੀ ਐ ਇਹਨੂੰ ਕੱਟੀ ਨੂੰ ਘੱਟੋ ਘੱਟ 12 ਸਾਲ ਹੋ ਗਏ ਨਾ ਇਹਦੀ ਚਾਰਦਵਾਰੀ ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ ਐਸ ਵੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕੇ ਲੱਭਣ ਹੀ ਨਹੀਂ ਲਈ ਇਹ ਆਉ ਲੱਗਣ ਡਿਆ ਜਿ ਤਰ੍ਹਾਂ ਕੋਈ ਟੋਵਾ ਪਟਿਆ ਇਹਨਾਂ ਨੇ ਤੇ ਉਹਦੇ ਵਿੱਚ ਅਸੀਂ ਖਲੋਤੇ ਆ ਨਾ ਇੱਥੇ ਕੋਈ ਪਾਰਕ ਵਾਲੀ ਸਹੂਲਤ ਨਾ ਕੋਈ ਝੁੱਲੇ ਆ ਬੱਚਿਆਂ ਦੇ ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ ਨਾ ਪਾਰਕ ਦੀ ਬਾਉਂਡਰੀ ਵਾਲ ਵੇਖੋ ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣਦੀ ਆ ਪੁੱਡਾ ਦੇ ਵਿੱਚ ਬੱਤੀ ਨਹੀਂ ਆਉਂਦੀ ਜੇਕਰ ਇਹ ਸਮੱਸਿਆ ਦਾ ਹੱਲ 2-3 ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪਏਗਾ ਜਿਹਦੇ ਵਿੱਚ ਘੱਟੋ ਘੱਟ ਹਜ਼ਾਰ ਘਰ ਤੇ ਪੁੱਡਾ ਦਾ ਹੀ ਆ ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ ਪਿੰਡਾਂ 'ਚ ਉਹ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀ ਦੀ ਆ ਜਣੀ ਆ ਉਹਨਾਂ ਚਿਰ ਅਸੀਂ ਹਿਲਣਾ ਨਹੀਂ ਜਿੰਨਾ ਚਿਰ ਇਹ ਕਲੋਨੀ ਦਾ ਸਾਰਾ ਸਮੱਸਿਆ ਦਾ ਹੱਲ ਨਹੀਂ ਹੁੰਦਾ ਆਏ ਸੀ ਜੇਸੀ ਪਿੰਡਾਂ ਤੋਂ ਅਸੀਂ ਪੁੱਡਾ ਕਲੋਨੀ ਚੱਲੇ ਆ ਉੱਥੇ ਵਧੀਆ ਸ਼ਹਿਰ ਆ ਵਧੀਆ ਸਹੂਲਤਾਂ ਹੋਣਗੀਆਂ ਪਰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਬੱਤਰ ਬੱਤਰ ਹੋ ਗਏ ਆ ਔਰ ਇੱਥੇ ਹੀ ਬਸ ਨਹੀਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਆ 6-7 ਸਾਲ ਤੋਂ 6-7 ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਆ ਨਾ ਕੋਈ ਬਿਜਲੀ ਦਾ ਪ੍ਰਬੰਧ ਆ ਨਾ ਇੱਥੇ ਕੋਈ ਪਾਰਕਾਂ ਦਾ ਪ੍ਰਬੰਧਿਆ ਅਜੇ ਸਾਡੇ ਉਧਰ ਜਿਹੜੀ ਪਹਿਲੀ ਕਲੋਨੀ ਆ ਉਥੇ ਵੀ ਕੋਈ ਐਸਾ ਜਿਹਨੀਆਂ ਸਹੂਲਤਾਂ ਚਾਹੀਦੀਆਂ ਨੇ ਪੱਡਾ ਵੱਲੋਂ ਉਹ ਕੋਈ ਸਹੂਲਤ ਨਹੀਂ ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਸਪਿਸ਼ਲੇ 7-8 ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ 10 ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ ਕਿੱਡੀ ਮਾੜੀ ਗੱਲ ਆ ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ ਸਾਰੇ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ ਪਰ ਇੱਕ ਵੀ ਸਹੂਲਤ ਇੱਥੇ ਪੁੱਡਾ ਵਾਲੀ ਨਹੀਂ ਮਿਲਦੀ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਗੱਲਾਂ ਤੇ ਬਹੁਤ ਜਾਦੀਆਂ ਨੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕੀਤੀਆਂ ਨੇ ਪਰ ਮੈਂ ਜ਼ਿਆਦਾ ਨਾ ਜਾਂਦਾ ਹੋਇਆ ਬੇਨਤੀ ਕਰੂੰਗਾ ਫਿਲਹਾਲ ਕਿ ਇਹ ਜਿਹੜਾ ਬੱਤੀ ਆ ਉਹ ਤੁਰੰਤ ਬਹਾਲ ਕੀਤੀ ਜਾਵੇ ਜਿਹੜੀਆਂ ਸਹੂਲਤਾਂ ਲਈ ਅਸੀਂ ਪਹਿਲਾਂ ਜਾ ਕੇ ਪੁੱਡਾ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਜਿਵੇਂ ਕਿ ਪੁਲ ਪੁਲ ਦੇ ਬਣ ਗਿਆ ਔਰ ਉਹ ਪੁਲ ਦੇ ਨਾਲ ਜਿਹੜੀਆਂ ਸਾਡੀਆਂ ਹੈਗੀਆਂ ਨੇ ਗਲੇ ਆ ਉਹ ਬੰਦ ਕਰਨ ਵਾਲੇ ਆ ਕੁੱਤੇ ਕਾਫੀ ਜਿਹੜੇ ਆ ਉਹ ਸਾਰੀ ਕਲੋਨੀ ਚ ਫਿਰਦੇ ਆ ਔਰ ਇੱਕ ਦੋ ਇਹੋ ਜਿਹੀਆਂ ਵਾਰਦਾਤਾਂ ਵੀ ਹੋਈਆਂ ਨੇ ਜਿੰਨਾ ਕਰਕੇ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਡੰਗਰ ਆ ਕੇ ਵੜ ਜਾਂਦੇ ਨੇ ਉਹਨਾਂ ਦਾ ਚੋਰੀਆਂ ਇੱਥੇ ਹੋ ਰਹੀਆਂ ਨੇ ਹੋਰ ਕਈ ਅਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਨਹੀਂ ਬੋਲਣਾ ਚਾਹੁੰਦਾ ਇਹ ਸਾਰੀਆਂ ਗੱਲਾਂ ਦਾ ਸਾਨੂੰ ਜਿਹੜਾ ਵਾ ਪਿੰਡਾਂ ਤੋਂ ਵੀ ਮੀਟਿੰਗ 'ਚ ਕੀ ਫੈਸਲਾ ਲਿਆ ਗਿਆ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਜੇ ਤੇ ਦੇਖਿਏ ਅ ਮੈਂ ਸਮਝਦਾ ਵੀ ਪ੍ਰਸ਼ਾਸਨ ਸਾਡੀ ਗੱਲ ਸੁਣੂਗਾ